ਬਹੁਤ ਵਾਰੀ ਅਸੀਂ ਅਜਿਹੀਆਂ ਖਬਰਾਂ ਸੁਣਦੇ ਹਾਂ ਤੇ ਦੇਖਦੇ ਹਾਂ ਕਿ ਵਿਦੇਸ਼ੀ ਧਰਤੀ ਤੇ ਕੁਝ ਪੰਜਾਬੀ ਨੌਜਵਾਨ ਫਸ ਜਾਂਦੇ ਨੇ, ਜੋ ਵਾਪਸ ਪਰਤਣ ਦੇ ਲਈ ਗੁਹਾਰ ਲਗਾਉਂਦੇ ਨੇ। ਹੁਣ ਅਜਿਹੀ ਹੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਹੋ ਰਹੀ ਹੈ, ਜਿੱਥੇ ਕਰੋਸ਼ੀਆ 'ਚ ਇੱਕ ਪੰਜਾਬੀ ਨੌਜਵਾਨ ਫਸ ਗਿਆ। ਜੀ ਹਾਂ, ਕਰੋਸ਼ੀਆ 'ਚ ਪੰਜਾਬੀ ਨੌਜਵਾਨ ਫਸਦਾ ਹੈ ਅਤੇ ਉਹ ਵੀਡੀਓ ਬਣਾਉਂਦਾ, ਫਿਰ ਕਹਿੰਦਾ ਕਿ ਮੈਨੂੰ ਘਰ ਪਹੁੰਚਾ ਦਿਓ। ਤੁਹਾਨੂੰ ਦੱਸ ਦਈਏ ਕਿ ਇਹ ਦਰਦਨਾਕ ਵੀਡੀਓ ਜਿਹੜੀ ਹੈ ਉਹ ਸੋਸ਼ਲ ਮੀਡੀਆ ਤੇ ਸਾਹਮਣੇ ਆਈ ਹੈ। ਖਬਰ ਹੈ ਕਰੋਸ਼ੀਆ ਦੀ। ਕਰੋਸ਼ੀਆ ਜਿੱਥੇ ਪੰਜਾਬ ਤੋਂ ਇੱਕ ਮੁੰਡਾ ਗਿਆ ਸੀ, ਅੱਜ ਉਹ ਸ਼ਖਸ ਰੋਂਦਾ ਕੁਰਲਾਉਂਦਾ ਹੋਇਆ ਘਰ ਵਾਪਸ ਜਾਣ ਦੇ ਲਈ ਬੇਨਤੀ ਕਰ ਰਿਹਾ। ਜੀ ਹਾਂ, ਉਹ ਕਹਿ ਰਿਹਾ ਕਿ ਮੈਨੂੰ ਘਰ ਵਾਪਸ ਭੇਜ ਦਿੱਤਾ ਜਾਵੇ ਜਾਂ ਮੈਨੂੰ ਘਰ ਲਿਜਾਇਆ ਜਾਵੇ। ਦੱਸ ਦਈਏ ਕਿ ਘਰ ਦੀ ਗਰੀਬੀ ਦੂਰ ਕਰਨ ਦੇ ਲਈ ਬਾਹਰ ਗਿਆ ਪੰਜਾਬ ਦਾ ਇਹ ਨੌਜਵਾਨ ਲਾਈਵ ਹੋ ਕੇ ਵੀਡੀਓ ਸ਼ੇਅਰ ਕਰ ਰਿਹਾ ਹੈ। ਉਸ ਦਾ ਵੀਡੀਓ ਜੋ ਹੈ ਸੋਸ਼ਲ ਮੀਡੀਆ ਤੇ ਹੁਣ ਖੂਬ ਵਾਇਰਲ ਹੋ ਰਿਹਾ ਹੈ। ਉਹ ਦੱਸਦਾ ਹੈ ਕਿ ਕਰੋਸ਼ੀਆ 'ਚ 15 ਜਨਵਰੀ 2024 ਨੂੰ ਗਿਆ ਸੀ। ਘਰਦਿਆਂ ਨੇ ਕਰਜ਼ਾ ਚੱਕ ਕੇ ਉਸ ਨੂੰ ਬਾਹਰ ਭੇਜਿਆ ਸੀ। ਦੱਸ ਦਈਏ ਕਿ ਉਸਨੇ ਦੱਸਿਆ ਕਿ ਉਹ ਕੰਮ ਕਰਨ ਦੌਰਾਨ ਪੌੜੀਆਂ ਤੋਂ ਡਿੱਗ ਗਿਆ, ਜਿਸ ਕਾਰਨ ਉਸ ਦੀ ਬਾਂਹ ਤੇ ਸੱਟ ਲੱਗੀ, ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਉਣਾ ਪਿਆ। ਉਸਨੇ ਦੱਸਿਆ ਕਿ ਮੇਰਾ ਇਲਾਜ ਜੋ ਹੈ ਸਹੀ ਨਹੀਂ ਹੋ ਰਿਹਾ ਤੇ ਮੈਂ ਰੋਜ਼ ਤੜਫਦਾ ਹਾਂ। ਉਸਨੇ ਕਿਹਾ ਕਿ ਰੋਜ਼ ਮੇਰੀ ਬਾਂਹ ਚੋਂ ਖੂਨ ਨਿਕਲਦਾ ਹੈ, ਡਾਕਟਰਾਂ ਵੱਲੋਂ ਸਹੀ ਇਲਾਜ ਨਹੀਂ ਕੀਤਾ ਜਾ ਰਿਹਾ। ਉਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਡਾਕਟਰ ਆਉਂਦਾ ਹੈ, ਇਲਾਜ ਕਰਦਾ ਹੈ, ਆਪਰੇਟ ਕਰਦਾ ਹੈ ਤੇ ਚਲਾ ਜਾਂਦਾ ਹੈ, ਕੋਈ ਪ੍ਰੋਪਰ ਇਲਾਜ ਉਸ ਨੂੰ ਨਹੀਂ ਮਿਲ ਰਿਹਾ। ਜੀ ਹਾਂ, ਸ਼ਖਸ ਰੋਂਦਾ ਕੁਰਲਾਉਂਦਾ ਗੁਹਾਰ ਲਾਉਂਦਾ ਹੈ ਭਾਰਤ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਕਿ ਉਸ ਨੂੰ ਵਾਪਸ ਭਾਰਤ ਉਸ ਦੇ ਘਰ ਪਹੁੰਚਾਇਆ ਜਾਵੇ। ਜੀ ਹਾਂ, ਉਸ ਦਾ ਵੀਡੀਓ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਹੋ ਰਿਹਾ। ਕੀ ਕੁਝ ਕਹਿਣਾ ਉਸ ਸ਼ਖਸ ਦਾ, ਆਓ ਜਾਣਦੇ ਹਾਂ।
ਪਲੀਜ਼ ਲਾਈਵ ਜੁੜ ਜਾਓ ਵੀਰੇ ਯਾਰ, ਜਿੰਨੇ ਜਾਣੇ ਲਾਈਵ ਤੇ ਆ ਸਕਦੇ ਆ ਜਾਓ। ਮੇਰਾ ਫੋਨ ਬੰਦ ਹੋਣ ਵਾਲਾ, ਛੇਤੀ ਲਾਈਵ ਆ ਜਾਓ। ਮੇਰੀ ਵੀਡੀਓ ਸ਼ੇਅਰ ਕਰੋ, ਮੇਰੀ ਵੀਡੀਓ ਸ਼ੇਅਰ ਕਰੋ। ਮੈਂ 15 ਜਨਵਰੀ 2024 ਨੂੰ ਮੈਂ ਕਰੋਸ਼ੀਆ ਦੇ ਵਿੱਚ ਆਇਆ ਸੀਗਾ ਵੀਰੇ। ਵੀਰੇ ਮੈਂ 15 ਮਈ 2024 ਨੂੰ ਕਰੋਸ਼ੀਆ ਦੇ ਵਿੱਚ ਆਇਆ ਸੀ। ਮੇਰੇ 15 ਜਨਵਰੀ, ਸੋਰੀ, 15 ਜਨਵਰੀ 2024 ਨੂੰ ਕਰੋਸ਼ੀਆ ਦੇ ਵਿੱਚ ਆਇਆ ਸੀ। 15 ਮਈ 2024 ਨੂੰ ਮੇਰੇ ਕੰਮ ਦੇ ਉੱਤੇ 2:10 ਵਾਲੀ ਸ਼ਿਫਟ ਦੇ ਵਿੱਚ ਮੇਰੇ ਸੱਟ ਲੱਗ ਗਈ। ਮੈਂ ਪੌੜੀ ਤੋਂ ਡਿੱਗ ਗਿਆ ਵੀਰੇ, ਮੇਰੇ ਬਾਂਹ ਦੇ ਟੋਟੇ ਹੋ ਗਏ, ਮੇਰੀ ਬਾਂਹ ਟੁੱਟ ਗਈ। ਮੇਰੀ ਬਾਂਹ ਦੇ ਵਿੱਚ ਪਲੇਟਾਂ ਪਾਈ ਜਾਂਦੇ ਵੀਰੇ, ਪਰ ਇਹਨਾਂ ਤੋਂ ਇਲਾਜ ਨਹੀਂ ਸਹੀ ਹੋ ਰਿਹਾ। ਮੈਂ ਕਰੋਸ਼ੀਆ ਦੇ ਵਿੱਚ ਹਾਂ। ਜਿੱਦਾਂ ਸਾਨੂੰ ਦਿੱਲੀ ਲੱਗਦਾ, ਇਹਨਾਂ ਨੂੰ ਜਗਰੇਬ ਆ। ਜਿੱਦਾਂ ਸਾਨੂੰ ਹੁਸ਼ਿਆਰਪੁਰ ਪੰਜਾਬ ਲੱਗਦਾ, ਉੱਦਾਂ ਇਹਨਾਂ ਨੂੰ ਕਾਰਲੋਵਾਸ ਸਿਟੀ ਲੱਗਦੀ। ਮੈਨੂੰ ਕਾਰਲੋਵਾਸ ਸਿਟੀ ਦੇ ਵਿੱਚ ਹੌਸਪੀਟਲ ਦੇ ਵਿੱਚ ਰੱਖਿਆ ਹੋਇਆ। ਪਲੀਜ਼ ਮੈਨੂੰ ਇੱਥੋਂ ਕੱਢ ਲਓ। ਮੇਰੇ ਘਰ ਦੇ ਸਰਕਾਰ ਤੱਕ ਵੀ ਪਹੁੰਚ ਕਰ ਕਰਕੇ ਦੇਖ ਲਈ ਉਹਨਾਂ ਨੇ, ਪਰ ਕਿਤੇ ਸੁਣਵਾਈ ਨਹੀਂ ਹੁੰਦੀ ਪਈ, ਕਿਤੇ ਸੁਣਵਾਈ ਨਹੀਂ ਹੁੰਦੀ ਪਈ। ਮੈਂ ਆਪ ਵੀ ਇੱਥੋਂ ਨੰਬਰ ਲੱਭ ਲੱਭ ਭਗਵੰਤ ਮਾਨ ਦੇ ਵੀ ਦੇਖ ਲਿਆ, ਮੈਂ ਵੀਡੀਓ ਵੀ ਪਾ ਪਾ ਕੇ ਦੇਖ ਲਈ ਗੌਰਮੈਂਟ ਵਾਲੇ ਪੇਜ 'ਤੇ, ਮੇਰੀ ਸੁਣਵਾਈ ਨਹੀਂ ਹੁੰਦੀ ਪਈ ਵੀਰੇ।
ਮੈਨੂੰ ਇੰਡੀਆ ਸੱਦ ਲਓ ਵੀਰੇ ਯਾਰ, ਮੈਨੂੰ ਇੰਡੀਆ ਸੱਦ ਕੇ ਮੇਰਾ ਇਲਾਜ ਕਰਾ ਦਿਓ। ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰਾ ਖੂਨ ਰੋਜ਼ ਹੀ ਮੇਰਾ ਖੂਨ ਵਗਦਾ, ਚਾਰ ਬੋਤਲਾਂ ਰੋਜ਼ ਚੜ੍ਹਦੀਆਂ, ਚਾਰ ਬੋਤਲਾਂ ਮੇਰੀਆਂ ਰੋਜ਼ ਉਤਰ ਜਾਂਦੀਆਂ। ਹੁਣ ਵੀ ਮੈਨੂੰ ਚੱਕਰ ਆਈ ਜਾਂਦੇ ਆ। ਮੈਂ ਪਤਾ ਨਹੀਂ ਵੀਰੇ ਕਿੱਦਾਂ ਵੀਡੀਓ ਬਣਾ ਕੇ ਤੁਹਾਨੂੰ ਪਾ ਰਿਹਾ। ਮੇਰੇ ਹੱਥ ਜੋੜ ਕੇ ਬੇਨਤੀ, ਮੇਰੇ ਲਈ ਦੁਆ ਫਰਿਆਦ ਕਰ ਲਓ। ਮੈਂ ਕਦੇ ਕਿਸੇ ਦਾ ਮਾੜਾ ਨਹੀਂ ਸਾਲਾ ਕੀਤਾ। ਮੈਂ ਇੱਥੇ ਵੀ ਬਹੁਤ ਜਾਣਿਆਂ ਨਾਲ ਖੜ੍ਹਿਆ, ਮੈਂ ਇੰਡੀਆ 'ਚ ਵੀ ਬਹੁਤ ਜਾਣਿਆਂ ਨਾਲ ਖੜ੍ਹਿਆ। ਮੈਂ ਆਪਣੇ ਮੂੰਹੋਂ ਨਹੀਂ ਕਹਿੰਦਾ, ਪਰ ਮੈਨੂੰ ਹੁਣ ਕਹਿਣਾ ਪੈਂਦਾ। ਪਰ ਸਾਲਾ ਮੇਰੇ ਨਾਲ ਕੋਈ ਨਹੀਂ, ਸਾਲਾ ਮੇਰੇ ਨਾਲ ਕੋਈ ਨਹੀਂ ਖੜਿਆ ਵੀਰੇ। ਮੇਰੀ ਸਰਕਾਰ ਨੂੰ ਇੱਕੋ ਹੀ ਬੇਨਤੀ ਆ, ਮੈਨੂੰ ਇੱਥੋਂ ਕੱਢ ਲਓ। ਮੇਰੀ ਵੀਡੀਓ ਜਿੱਥੇ ਤੱਕ ਪਹੁੰਚਾ ਹੁੰਦੀ ਪਹੁੰਚਾ ਦਿਓ। ਮੋਦੀ ਨੂੰ ਕਹਿ ਦਿਓ, ਮੋਦੀ ਨੇ ਹੀ ਹੱਲ ਕਰਨਾ ਕੋਈ ਕਰਨਾ ਤਾਂ, ਜਾਂ ਭਗਵੰਤ ਮਾਨ ਨੇ ਕਰਨਾ। ਮੈਨੂੰ ਕੱਢ ਲਓ, ਮੇਰਾ ਇਲਾਜ ਕਰਾ ਦਿਓ ਪੀਜੀਆਈ। ਸਾਲਾ ਮੈਂ ਆਇਆ ਵੀ 3-4 ਮਹੀਨੇ ਹੀ ਹੋਏ ਸੀਗੇ, ਮੈਂ ਆਇਆ ਹੀ ਹੁਣ ਸੀਗਾ। ਕੰਮ ਮੇਰਾ ਬੜਾ ਸੋਹਣਾ ਸੈੱਟ ਸੀ, ਤਨਖਾਹ ਤਨਖੂਹ ਵੀ ਠੀਕ ਸੀ, ਪਰ ਮੇਰੇ ਸੱਟਾਂ ਲੱਗ ਗਈ, ਮੇਰਾ ਸਾਰਾ ਸੈਟਅਪ ਖਰਾਬ ਹੋ ਗਿਆ ਯਾਰ। ਵੀਰੇ ਮੈਨੂੰ ਸੱਦ ਲਓ ਯਾਰ। ਮੇਰੇ ਘਰਦਿਆਂ ਦਾ ਰੋ ਰੋ ਬੁਰਾ ਹਾਲ ਆ। ਮੇਰੇ ਘਰਦਿਆਂ ਨੂੰ ਸਾਂਭ ਲਓ, ਜਿਹੜੇ ਮੇਰੇ ਘਰ ਦੇ ਉੱਥੇ ਕੋਲ ਆ, ਮੇਰੇ ਜਿਹੜੇ ਘਰ ਦੇ ਉੱਥੇ ਕੋਲ ਆ, ਮੈਨੂੰ ਸਾਂਭ ਲਓ ਮੇਰੇ ਘਰਦਿਆਂ ਨੂੰ ਉੱਥੇ। ਮੇਰਾ ਤਾਂ ਹੈ ਹੀ ਹੈ ਬੁਰਾ ਹਾਲ, ਉਹਨਾਂ ਦਾ ਵੀ ਬੁਰਾ ਹਾਲ ਹੋਇਆ ਪਿਆ। ਪਲੀਜ਼ ਜਿਹੜੇ ਮੈਨੂੰ ਵਿੱਚ ਕਾਲ ਕਰਦੇ ਨਾ ਕਰਨ, ਮੇਰਾ ਬੁਰਾ ਹਾਲ ਆ ਵੀਰੇ, ਮੈਨੂੰ ਕੱਢ ਲਓ ਇੱਥੋਂ, ਕੱਢ ਲਓ ਯਾਰ। ਮੈਸੇਜ ਮੈਨੂੰ ਭੇਜਦੀ ਨਹੀਂ ਵੀਰੇ। ਆਹ ਵੀਡੀਓ ਮੇਰੀ ਸ਼ੇਅਰ ਕਰ ਦਿਓ ਜਿੱਥੇ ਤੱਕ ਕਰ ਹੁੰਦੀ ਵੀਰੇ, ਹੱਥ ਜੋੜ ਕੇ ਬੇਨਤੀ ਆ।
Subscribe to One India channel and never miss an update.